ਹਿੰਦੁਸਤਾਨ ਦੇ ਵਿੱਚ ਘੋੜਿਆਂ ਨੂੰ ਦਾਗਣ ਦਾ ਕੰਮ ਕਦੋਂ ਤੋਂ ਚੱਲਿਆ ਸੀਗਾ? ਮਤਲਬ ਕਿ ਉਹਨਾਂ ਦੀ ਬ੍ਰਾਂਡਿੰਗ ਕਰਨ ਦਾ, ਹਾਰਸ ਬ੍ਰਾਂਡਿੰਗ, ਜਾਂ ਇਹ ਕਹਿ ਸਕਦੇ ਹਾਂ ਕਿ ਉਹਨੇ ਦਾਗਣ ਦੀ ਇੱਕ ਨਿਸ਼ਾਨੀ ਲਾਈ ਜਾਂਦੀ ਸੀ, ਉਹ ਕਦੋਂ ਤੋਂ ਚੱਲਿਆ ਸੀਗਾ? ਇਸ ਨੂੰ ਮੈਂ ਦੱਸ ਦਿਆਂ ਵੀ ਆਮ ਤੌਰ ਤੇ ਉਹਨੂੰ ਬਾਦਸ਼ਾਹ ਨੂੰ ਬਹੁਤ ਕਹਿ ਸਕਦੇ ਹਾਂ ਕਿ ਜ਼ਾਲਮ ਮੰਨਿਆ ਗਿਆ, ਪਰ ਅਸਲ ਦੇ ਵਿੱਚ ਉਹਦੇ ਕੁਝ ਚੰਗੇ ਕੰਮ ਵੀ ਕੀਤੇ ਸੀ। ਉਹਦਾ ਨਾਂ ਸੀਗਾ ਸੁਲਤਾਨ Alauddin Khalji. ਸੁਲਤਾਨ Alauddin Khalji ਨੇ ਭਾਰਤ ਵਿੱਚ ਪਹਿਲੀ ਵਾਰ ਘੋੜਿਆਂ ਨੂੰ ਦਾਗਣ ਦਾ ਕੰਮ ਚਲਾਇਆ ਸੀਗਾ। ਇਹਦੇ ਨਾਲ ਕੀ ਸੀ ਕਿ ਫੌਜੀ ਘੋੜੇ ਹੁੰਦੇ ਸੀਗੇ ਤੇ ਉਹਨਾਂ ਤੇ ਨਿਸ਼ਾਨੀਆਂ ਲਾਈਆਂ ਜਾਂਦੀਆਂ ਸੀਗੀਆਂ ਵੀ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਸੇਵਾ ਸੰਭਾਲ ਹੋ ਸਕੇ। ਜਿਹੜਾ ਚੰਗਾ ਘੋੜਾ ਵਾ ਉਹਦਾ ਮੁੱਲ ਵੱਧ ਹੁੰਦਾ ਸੀ ਤੇ ਜਿਹੜਾ ਮਾੜਾ ਘੋੜਾ ਵਾ ਉਹਦਾ ਮੁੱਲ ਘੱਟ ਹੁੰਦਾ ਸੀਗਾ। ਤੇ ਕਿਉਂਕਿ ਉਸ ਸਮੇਂ ਜਿਹੜੀਆਂ ਫੌਜਾਂ ਹੁੰਦੀਆਂ ਸੀ ਜੰਗੀਰਦਾਰਾਂ ਕੋਲੇ ਹੁੰਦੀਆਂ ਸੀਗੀਆਂ, ਉਹ ਹੇਰ ਫੇਰ ਕਰ ਜਾਂਦੇ ਸੀ ਕਈ ਵਾਰ, ਇਸ ਕਰਕੇ ਘੋੜਿਆਂ ਦਾ ਰਿਕਾਰਡ ਨਹੀਂ ਸੀ ਰਹਿੰਦਾ ਵੀ ਕਿਹੜਾ ਘੋੜਾ ਕਿੱਥੇ ਆ, ਕਿਹੜੀ ਨਸਲ ਦਾ। ਉਹਨਾਂ ਦੀ ਪਹਿਚਾਣ ਦੇ ਲਈ, ਉਹਨਾਂ ਦੇ ਇੱਕ ਨੰਬਰਿੰਗ ਦੇਣ ਦੇ ਲਈ, ਰੈਂਕਿੰਗ ਦੇਣ ਦੇ ਲਈ ਘੋੜੇ ਦਾਗਣ ਦਾ ਕੰਮ ਚਲਾਇਆ ਗਿਆ ਸੀ ਹਿੰਦੁਸਤਾਨ ਦੇ ਵਿੱਚ Alauddin Khalji ਨੇ। ਇਹ ਸਮਾਂ ਕਦੋਂ ਸੀਗਾ? ਬਾਰਾਂ ਸੌ ਛਿਆਨਵੇਂ ਤੋਂ ਲੈ ਕੇ ਤੇਰਾਂ ਸੌ ਸੋਲਾਂ ਤੱਕ ਦਾ ਵੀਹ ਸਾਲ Alauddin Khalji ਨੇ ਰਾਜ ਕੀਤਾ। ਇਹ ਉਹੀ Alauddin Khalji ਆ ਜਿਹਤੇ ਫਿਲਮ ਵੀ ਬਣੀ ਆ, ਜਿਹਨੇ ਚਿਤੌੜਗੜ੍ਹ ਤੇ ਵੀ ਹਮਲਾ ਕੀਤਾ ਸੀਗਾ। ਇਹ ਉਹੀ Alauddin Khalji ਆ। ਇਹ ਖਿਲਜੀ ਵੰਸ਼ ਦੇ ਵਿੱਚ ਕਹਿ ਸਕਦੇ ਆ ਕਿ ਉੱਭਰਵਾਂ ਨਾਂ ਸੀ, ਵੱਡਾ ਨਾਂ ਸੀ ਖਿਲਜੀ ਵੰਸ਼ ਦਾ। ਤੇ ਉਹਨੇ ਫਿਰ ਘੋੜਿਆਂ ਦੇ ਉੱਤੇ ਇਸ ਚੀਜ਼ ਦੀ ਗੌਰ ਕੀਤੀ ਵੀ ਚੰਗੀ ਨਸਲ ਦਾ ਉਹਨਾਂ ਜ਼ਮਾਨਿਆਂ ਦੇ ਵਿੱਚ ਘੋੜਾ ਹੁੰਦਾ ਸੀਗਾ ਜਿਹੜਾ ਚੰਗੀ ਨਸਲ ਦਾ ਪੂਰਾ ਵਧੀਆ, ਜਿਹੜਾ ਫੌਜ ਦੇ ਵੱਡੇ ਅਫਸਰਾਂ ਕੋਲੇ ਹੁੰਦਾ ਸੀਗਾ, ਉਹ ਸੌ ਤੋਂ ਇੱਕ ਸੌ ਵੀਹ ਜੈਤਲ ਦਾ ਹੁੰਦਾ ਸੀ। ਜੈਤਲ ਜਿਵੇਂ ਅੱਜ ਕੱਲ੍ਹ ਆਪਣਾ ਰੁਪਈਆ ਆਖਦੇ ਆ, ਕਰੰਸੀ ਰੁਪਈਏ 'ਚ ਚੱਲਦੀ ਆ, ਕੈਨੇਡਾ ਅਮਰੀਕਾ ਦੀ ਡਾਲਰ 'ਚ ਚੱਲਦੀ ਆ, ਉਹਨਾਂ ਜ਼ਮਾਨਿਆਂ 'ਚ ਖਿਲਜੀ ਦੇ ਵੇਲੇ ਜੈਤਲ ਚੱਲਦਾ ਹੁੰਦਾ ਸੀਗਾ। ਇੱਕ ਜੈਤਲ ਹੁੰਦਾ ਸੀਗਾ ਤਾਂਬੇ ਦਾ ਬਣਿਆ, ਤੇ ਪੰਜਾਹ ਜੈਤਲ ਨੂੰ ਇੱਕ ਤਿਨਕਾ ਆਖਦੇ ਸੀ, ਤੇ ਇੱਕ ਤਿਨਕੇ ਦੀ ਕੀ ਕਹਿ ਸਕਦੇ ਆ ਕਿ ਇੱਕ ਚਾਂਦੀ, ਚਾਂਦੀ ਦਾ ਤੋਲਾ, ਉਸ ਇੱਕ ਚਾਂਦੀ ਦੇ ਤੋਲੇ ਜੇ ਪੰਜਾਹ ਜੈਤਲ ਆ ਤਾਂ ਇੱਕ ਚਾਂਦੀ ਦਾ ਤੋਲੇ ਦਾ ਤੁਹਾਨੂੰ ਸਿੱਕਾ ਮਿਲ ਜਾਂਦਾ ਸੀ, ਜਿਹਨੂੰ ਤਿਨਕਾ ਆਖਿਆ ਜਾਂਦਾ ਸੀ। ਤੇ ਉਸ ਸਮੇਂ ਇੱਕ ਆਮ ਸਿਪਾਹੀ ਦੀ ਤਨਖਾਹ, ਜਿਹਦੇ ਕੋਲ ਇੱਕ ਘੋੜਾ ਹੁੰਦਾ ਸੀ ਤੇ ਆਪ ਹੁੰਦਾ ਸੀ, ਉਹਦੀ ਤਨਖਾਹ ਹੁੰਦੀ ਸੀ ਦੋ ਸੌ ਅਠੱਤੀ ਤਿਨਕਾ। ਤੇ ਜੇ ਕੋਈ ਵੱਡਾ ਅਫਸਰ ਉਸ ਹਿਸਾਬ ਤੇ ਮਤ ਜਿਹਦੇ ਕੋਲ ਦੋ ਘੋੜੇ ਆ, ਉਹਦੇ ਚੋਂ ਫਿਰ ਪੰਜਾਹ ਤਿਨਕੇ ਹੋਰ ਜੋੜ ਦਿੰਦੇ ਸੀ ਕਿ ਇਸ ਤਰੀਕੇ ਦੀਆਂ ਉਸ ਸਮੇਂ ਸੁਵਿਧਾਵਾਂ ਸੀਗੀਆਂ। ਉਸ ਸਮੇਂ ਜਿਹਦੇ ਕਿਸੇ ਦੀ ਫੌਜ ਦਾ ਅੰਦਾਜ਼ਾ ਕਿੱਥੋਂ ਲੱਗਦਾ ਸੀ ਵੀ ਕਿਹੜੀ ਫੌਜ ਤਕੜੀ ਆ? ਉਦੋਂ ਅੰਦਾਜ਼ਾ ਘੋੜਿਆਂ ਤੋਂ ਪਤਾ ਲੱਗਦਾ ਸੀ ਵੀ ਕਿਹਦੇ ਕੋਲੇ ਚੰਗੇ ਘੋੜੇ ਆ। ਉਸ ਹਿਸਾਬ ਤੇ ਉਹਦਾ ਫਿਰ ਮਤਲਬ ਕਹਿੰਦਾ ਕਦੇ ਫੌਜ ਤਕੜੀ ਮੰਨੀ ਜਾਂਦੀ ਸੀ। ਉਹਨਾਂ ਜ਼ਮਾਨਿਆਂ 'ਚ ਘੋੜਾ ਬੱਗੀਆਂ ਹੋਈਆਂ, ਘੋੜੇ ਹੋਏ, ਇਹਨਾਂ ਦੇ ਆਧਾਰ, ਕਿਉਂਕਿ ਆਮ ਤੌਰ ਤੇ ਕਹਿ ਸਕਦੇ ਹੋ ਉਸ ਜ਼ਮਾਨੇ ਦੀਆਂ ਮਰਸੀਡੀਜ਼ ਤੇ ਆਡੀ ਕਾਰਾਂ ਮੰਨ ਲਓ, ਜਿੰਨੀ ਚੜ੍ਹਾਈ ਅੱਜ ਉਹਨਾਂ ਕਾਰਾਂ ਦੀ ਹੈ ਤੇ ਉਹਨਾਂ ਜ਼ਮਾਨੇ 'ਚ ਉਹਨਾਂ ਘੋੜਿਆਂ ਦੀ ਸੀ। ਘੋੜਿਆਂ ਦੀ ਚੜ੍ਹਾਈ ਤਾਂ ਖੈਰ ਅੱਜ ਵੀ ਪੂਰੀ ਹੋਈ ਆ, ਪਰ ਐਂ ਆ ਵੀ ਆਮ ਤੌਰ ਤੇ ਸ਼ੌਂਕੀਆ ਤੌਰ ਤੇ ਲੋਕ ਰੱਖਦੇ ਆ ਜਾਂ ਚੌਗਾਨ ਖੇਡਦੇ ਜਾਂ ਇਹਨੂੰ ਪੋਲੋ ਕਹਿੰਦੇ ਆ, ਉਹ ਖੇਡਣ ਵਾਸਤੇ ਰੱਖਿਆ, ਪਰ ਉਹ ਕਹਿ ਲਓ ਕਿ ਆਮ ਜ਼ਿੰਦਗੀ 'ਚ ਕੰਮ ਨਹੀਂ ਆਉਂਦੇ। ਉਹਨਾਂ ਜ਼ਮਾਨਿਆਂ ਦੇ ਵਿੱਚ ਜਿਹੜੀ ਗਾਂ ਹੁੰਦੀ ਸੀਗੀ ਉਹ ਸਾਰੀ ਦੋ ਤੋਂ ਤਿੰਨ ਜੈਤਲ ਦੀ ਮਿਲ ਜਾਂਦੀ ਸੀ। ਗਾਂ ਸਸਤੀ ਸੀ, ਭੇਡ ਮਹਿੰਗੀ ਸੀ, ਦਸ ਜੈਤਲ ਦੀ ਭੇਡ ਹੁੰਦੀ ਸੀ। ਤੇ ਜਿਹੜਾ ਆਮ ਸਧਾਰਨ ਘੋੜਾ ਵਾ ਉਹ ਪੰਜਾਹ ਤੋਂ ਸੱਤਰ ਜੈਤਲਾਂ ਦਾ ਮਿਲ ਜਾਂਦਾ ਹੁੰਦਾ ਸੀਗਾ। ਇਹ ਆਪਾਂ Alauddin Khalji ਦੀ ਗੱਲ ਕਰਦੇ ਹਾਂ। ਜਿਹੜਾ ਘੋੜਿਆਂ ਨੂੰ ਪਾਲਤੂ ਬਣਾਉਣ ਦਾ ਕੰਮ ਆ, ਇਹ ਚੱਲਿਆ ਸੀਗਾ ਕੰਮ ਅਸਲ ਦੇ ਵਿੱਚ ਕਜ਼ਾਕਿਸਤਾਨ ਤੋਂ। ਹੋਰ ਵੀ ਕਈ ਸੱਭਿਅਤਾਵਾਂ ਦੇ ਨਾਂ ਲਏ ਜਾਂਦੇ ਆ, ਪਰ ਜ਼ਿਆਦਾਤਰ ਪ੍ਰਮਾਣਿਕ ਕਜ਼ਾਕਿਸਤਾਨ ਨੂੰ ਮੰਨਿਆ ਗਿਆ ਵੀ ਘੋੜਿਆਂ ਨੂੰ ਉੱਥੋਂ ਕੰਮ ਚੱਲਿਆ ਸੀਗਾ ਪਾਲਤੂ ਬਣਾਉਣ ਦਾ। ਤੇ ਇੰਡੀਆ ਦੇ ਵਿੱਚ ਦਾਗ ਘੋੜਿਆਂ ਨੂੰ ਦਾਗਣ ਦਾ ਕੰਮ, ਇੱਕ ਬ੍ਰਾਂਡਿੰਗ ਕਰਨ ਦਾ ਕੰਮ। ਬ੍ਰਾਂਡਿੰਗ ਇੱਕ ਕਹਿ ਸਕਦੇ ਹਾਂ ਕਿ ਲੋਹੇ ਦੀ ਚੀਜ਼ ਹੁੰਦੀ ਹੈ, ਉਹਨੂੰ ਗਰਮ ਕਰ ਲੈਂਦੇ ਆ, ਘੋੜੇ ਤੇ ਠੱਪਾ ਲਾ ਦਿੰਦੇ ਆ, ਉੱਥੋਂ ਉਹਦੀ ਚਮੜੀ ਮੱਚ ਜਾਂਦੀ ਹੈ ਤੇ ਇੱਕ ਨਿਸ਼ਾਨ ਪੱਕਾ ਬਣ ਜਾਂਦਾ। ਉਹ ਲੋਗੋ, ਉਹ ਨਾਂ, ਉਹ ਰੈਂਕਿੰਗ, ਉਹ ਨੰਬਰਿੰਗ, ਉਹ ਅਲੱਗ-ਅਲੱਗ ਹਰੇਕ ਥਾਂ ਦੀ ਅਲੱਗ-ਅਲੱਗ ਹੋ ਸਕਦੀ ਆ। ਇੱਕ ਤਾਂ ਗਰਮ ਤਰੀਕੇ ਕਰਕੇ, ਇੱਕ ਬਹੁਤ ਠੰਡਾ ਹੀ ਤਰੀਕੇ ਨਾਲ ਵੀ ਕਰਦੇ ਸੀਗੇ, ਮਤਲਬ ਬਹੁਤ ਜ਼ਿਆਦਾ ਠੰਡਾ ਕਰਕੇ ਵੀ ਇਹ ਦੋ ਤਰੀਕੇ ਨਾਲ ਉਦੋਂ ਦਾਗਣ ਦਾ ਕੰਮ ਕਰਦੇ ਸੀਗੇ। ਤੇ ਇੱਕ ਹੋਰ ਖਾਸ ਗੱਲ ਦੱਸਦੇ ਹਾਂ, ਜਿਹੜੀ ਦੁਨੀਆ ਦੇ ਵਿੱਚ ਆਮ ਪ੍ਰਚਲਿਤ ਸੀ ਉਹ ਸਤਾਈ ਸੌ ਬੀ ਸੀ ਦੇ ਵਿੱਚ ਦੱਸਿਆ ਜਾਂਦਾ ਵੀ ਘੋੜਿਆਂ ਦੀਆਂ ਨਿਸ਼ਾਨਦੇਹੀਆਂ ਚੱਲ ਪਈਆਂ ਸੀ। ਜਿਵੇਂ ਭਾਰਤ ਦੇ ਵਿੱਚ ਸਿੰਧੀ ਘੋੜੇ, ਇਹ ਅਸਲ ਦੇ ਵਿੱਚ ਜਦੋਂ ਆਪਣੇ ਅਰਬੀ ਲੋਕ, ਅਰਬੀ ਘੋੜਿਆਂ ਦੀ ਗੱਲ ਕਰੀਏ ਆਪਾਂ, ਉਹ ਜਦੋਂ ਅਰਬੀ ਲੋਕ ਸਿੰਧ ਵਿੱਚ ਆਏ ਆ ਤਾਂ ਉਹ ਆਪਦੇ ਨਾਲ ਅਰਬੀ ਘੋੜੇ ਲੈ ਕੇ ਆਏ ਆ, ਉੱਥੋਂ ਹੀ ਭਾਰਤ ਵਿੱਚ ਅਰਬੀ ਘੋੜਿਆਂ ਦਾ ਪ੍ਰਚਲਨ ਚੱਲਿਆ। ਜਦੋਂ ਮੁਹੰਮਦ ਬਿਨ ਕਾਸਮ ਹੋਣੀ ਸੱਤ ਸੌ ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਦਾ ਪੀਰੀਅਡ ਮੰਨਿਆ ਜਾਂਦਾ, ਉਦੋਂ ਆਏ ਆ ਨਾ, ਉਦੋਂ ਬਾਅਦ ਦੇ ਵਿੱਚ ਉਹਨਾਂ ਨੇ ਹਮਲੇ ਸ਼ੁਰੂ ਹੋਏ ਆ, ਮਹਿਮੂਦ ਗਜ਼ਨਵੀ, ਮੁਹੰਮਦ ਗੌਰੀ, ਉਹ ਆਪਦੇ ਨਾਲ ਫਿਰ ਉਹਨਾਂ ਅਰਬੀ ਘੋੜਿਆਂ ਨੂੰ ਭਾਰਤ ਵਿੱਚ ਲੈ ਕੇ ਆਏ ਸੀਗੇ, ਤੇ ਜਿਨ੍ਹਾਂ ਦੇ ਕੰਨ ਇਸ ਤਰੀਕੇ ਦੇ ਹੁੰਦੇ ਆ, ਤੇ ਆਪਣੇ ਇੰਡੀਅਨ ਘੋੜੇ ਥੋੜ੍ਹੇ ਜਿਹੇ ਹੋਰ ਤਰੀਕੇ ਦੇ ਸੀ, ਉਹ ਹੋਰ ਤਰੀਕੇ ਦੇ ਸੀ। ਤੇ ਮਤਲਬ ਆਪਾਂ ਗੱਲ ਕਰਦੇ ਸੀ Alauddin Khalji ਦੀ, ਵੀ ਉਹਨੇ ਇਸ ਦਾਗਣ ਦਾ ਕੰਮ ਸ਼ੁਰੂ ਕੀਤਾ ਸੀ ਭਾਰਤ ਦੇ ਵਿੱਚ। ਤੇ ਉਹਨੂੰ ਇੱਕ ਨਾ Alauddin Khalji ਦੀ ਚਲੋ ਗੱਲ ਚੱਲੀ ਆ, ਹੋਰ ਵੀ ਮੈਂ ਖਾਸ ਗੱਲ ਦੱਸਦੇ ਹਾਂ। ਭਾਰਤ ਦਾ ਉਹ ਪਹਿਲਾ ਅਜਿਹਾ ਸੁਲਤਾਨ ਸੀ ਜਿਹਨੇ ਆਮ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਭਾਅ ਤੇ ਕੰਟਰੋਲ ਕੀਤਾ ਸੀ। ਉਹ ਕਹਿੰਦਾ ਸੀ ਜੇ ਕਿਸੇ ਨੇ ਕੋਈ ਚੀਜ਼ ਮਹਿੰਗੀ ਲਾਈ ਤੇ ਉਹਨੂੰ ਇੰਨੀਆਂ ਸਖਤ ਸਜ਼ਾਵਾਂ ਦੇਵਾਂਗਾ ਕਿ ਪਤਾ ਲੱਗ ਜੂਗਾ ਵੀ ਗਾਂਹ ਨੂੰ ਕਿਵੇਂ ਰੇਟ ਵਧਾਉਣੇ ਆ। ਇਸ ਤਰੀਕੇ ਦੇ ਕਰੜੇ ਕਾਨੂੰਨ ਸੀਗੇ। ਉਹਨੇ ਹਰ ਉਹਨੇ ਨਾ ਜਦੋਂ ਉਹਦੇ ਇਲਾਕੇ 'ਚ ਬਗਾਵਤਾਂ ਹੋਣੀਆਂ ਸ਼ੁਰੂ ਹੋਈਆਂ, ਉਹਨੇ ਸੋਚਿਆ ਜਿਹੜੇ ਬੰਦੇ ਬਾਹਲੇ ਤਕੜੇ ਆ ਨਾ, ਉਹ ਵੀ ਬਗਾਵਤਾਂ ਕਰਦੇ ਆ ਮੇਰੇ ਖਿਲਾਫ। ਜਿਹੜਾ ਬੰਦਾ ਨਸ਼ਾ ਕਰਦਾ ਵਾ, ਸ਼ਰਾਬ ਵਗੈਰਾ ਪੀਂਦਾ, ਉਹ ਵੀ ਮੇਰੇ ਖਿਲਾਫ ਜਦੋਂ ਮਹਿਫਲਾਂ 'ਚ ਬੈਠਦੇ ਆ ਉਦੋਂ ਫਿਰ ਮੇਰੇ ਖਿਲਾਫ ਬਗਾਵਤ ਕਰਦੇ ਆ। ਇਸ ਕਰਕੇ ਉਹਨੇ ਕੀ ਕੀਤਾ ਵੀ ਪਹਿਲਾਂ ਤਾਂ ਆਪ ਸ਼ਰਾਬ ਛੱਡੀ, ਉਹਨੇ ਜਿੰਨੇ ਸੀ ਸ਼ਰਾਬ ਵਾਲੇ ਭਾਂਡੇ ਸਾਰੇ ਭੰਨਤੇ। ਇਹ ਐਂ ਬਾਬਰ ਨੇ ਕੀਤਾ ਸੀਗਾ। ਇਹ ਰਾਜਿਆਂ 'ਚ ਨਾ ਇੱਕ ਖਾਸ ਗੱਲ ਸੀ, ਜਿਹੜਾ ਸ਼ੌਂਕ ਉਹਨਾਂ ਨੂੰ ਆਪ ਨੂੰ ਹੈਗਾ ਉਹ ਤਾਂ ਠੀਕ ਆ, ਜੇ ਉਹ ਆਪ ਦਾ ਉਹਨਾਂ ਦਾ ਮਨ ਅੱਕ ਜੇ ਉਹ ਦੂਜੇ ਨੂੰ ਵੀ ਨਹੀਂ ਸੀ ਕਰਨ ਦਿੰਦੇ ਹੁੰਦੇ। ਇਹੋ ਜਿਹੇ ਕੰਮ ਸੀ ਸੁਲਤਾਨਾਂ ਦੇ। ਉਦੋਂ ਫਿਰ ਕੀਮਤਾਂ ਨੂੰ ਕੰਟਰੋਲ ਕੀਤਾ ਗਿਆ। ਮੁਲਤਾਨ ਦੇ ਖਾਸ ਤੌਰ ਤੇ ਹਿੰਦੂ ਵਪਾਰੀ ਸੀ, ਉਹਨਾਂ ਨੂੰ ਫੰਡਿੰਗ ਕੀਤੀ ਗਈ, ਕਰਜ਼ ਦਿੱਤਾ ਗਿਆ ਬਿਨਾਂ ਵਿਆਜ ਤੋਂ ਵੀ ਤੁਸੀਂ ਕੱਪੜੇ ਦਾ ਵਪਾਰ ਕਰੋ, ਵੀ ਚੰਗਾ ਕੱਪੜਾ ਦਿੱਲੀ 'ਚ ਲੈ ਕੇ ਆਓ। ਤੇ ਉਹਨਾਂ ਨੇ ਥਾਂ ਸਮਾਂ ਮਿੱਥਤਾ ਵੀ ਆਥਣ ਤੇ ਸਵੇਰ ਦਿੱਲੀ 'ਚ ਫਿਰ ਮੰਡੀ ਲੱਗਿਆ ਕਰੂਗੀ। ਉੱਥੇ ਫਿਰ ਥਾਂ ਥਾਂ ਤੇ ਵਪਾਰੀ ਉੱਥੇ ਆ ਜਾਂਦੇ ਸੀ, ਖਾਸ ਢੋਆ ਢੁਆਈ ਦਾ ਪ੍ਰਬੰਧ ਕੀਤਾ ਤੇ ਹਰ ਗੱਡੀ ਦਾ ਨੰਬਰ ਨੋਟ ਹੁੰਦਾ ਸੀ। ਗੱਡੀ ਮਤਲਬ ਕੀ ਸੀ ਉਸ ਸਮੇਂ ਦਾ, ਜਿਹੜੇ ਬੈਲ ਗੱਡੀਆਂ ਆਉਂਦੀਆਂ ਸੀਗੀਆਂ, ਉਹਨਾਂ ਗੱਡੀਆਂ ਦੇ ਨੰਬਰਿੰਗ ਕੀਤੀ ਹੁੰਦੀ ਸੀ, ਆ ਕਿਹੜਾ ਵਪਾਰੀ ਕਿੱਥੋਂ ਦਾ ਕੌਣ ਲੈ ਕੇ ਆ ਰਿਹਾ, ਸਾਰਾ ਰਿਕਾਰਡ ਰੱਖਿਆ ਜਾਂਦਾ ਸੀਗਾ। ਜਿਵੇਂ ਆਪਣੇ ਪਿੱਛੇ ਜੇ ਘਪਲਾ ਨਹੀਂ ਸੀ ਹੋ ਗਿਆ, ਮਾਲ ਢੋਇਆ ਟਰੱਕਾਂ ਦੇ ਤੇ ਉਹਨਾਂ ਦੇ ਨੰਬਰ ਸੀਗੇ ਸਕੂਟਰਾਂ ਕਾਰਾਂ ਦੇ, ਮਤਲਬ ਇਹੋ ਜਿਹਾ ਕੁਛ ਨਹੀਂ ਸੀ। ਉਹਨਾਂ ਜ਼ਮਾਨਿਆਂ ਦੇ ਵਿੱਚ ਵੀ ਇੱਕ ਨੰਬਰ ਕੰਮ ਕੀਤਾ ਤੇ ਕੀਮਤਾਂ ਕੰਟਰੋਲ ਰੱਖੀਆਂ। ਜਦੋਂ ਕਾਲ ਪੈ ਜਾਂਦਾ ਸੀ ਉਦੋਂ ਟੈਕਸ ਮਾਫ ਕੀਤੇ ਜਾਂਦੇ ਸੀ ਸਾਰਿਆਂ ਦੇ। ਮਤਲਬ ਖਿਲਜੀ, Alauddin Khalji ਦੀ ਗੱਲ ਕਰਦਾ, ਉਹਦੇ ਦੂਜੇ ਕੰਮ ਬਹੁਤ ਸੀ, ਉਹ ਆਪਾਂ ਅਲੱਗ ਐਪੀਸੋਡ ਬਣਾਵਾਂਗੇ। ਉਹਨੇ ਸਾਰੇ ਟੈਕਸ ਮਾਫ ਕਰ ਦਿੰਦਾ ਸੀਗਾ। ਜੇ ਕੋਈ ਭੁੱਖਾ ਸੌਂਦਾ ਸੀ ਉਹਨੂੰ ਹਦਾਇਤ ਸੀ ਵੀ ਤੂੰ ਆ ਫਲਾਣੇ ਥਾਣੇ 'ਚ ਜਾ ਕੇ ਉਹਦਾ ਨਾਂ ਦਰਜ ਕਰਾਈ, ਤੇਰੇ ਘਰੇ ਸਾਰਾ ਕੁਛ ਆਊਗਾ। ਇਸ ਤਰੀਕੇ ਦੀਆਂ ਸਹੂਲਤਾਂ ਜਿਹੜੀਆਂ ਹੋਮ ਡਿਲੀਵਰੀ ਕਹਿ ਦਿੰਦੇ ਉਹਨਾਂ ਵੇਲਿਆਂ ਦੇ ਵਿੱਚ ਵੀ ਸੀਗੀਆਂ, ਠੀਕ ਆ ਨਾ। ਉਹ ਜ਼ਿਆਦਾ ਪ੍ਰਬੰਧ ਤਕੜਾ ਸੀਗਾ। ਇਹਦੇ ਕੋਲੇ ਤਕਰੀਬਨ ਚਾਰ ਤਿੰਨ ਚਾਰ ਲੱਖ ਉਨਾਸੀ ਹਜ਼ਾਰ ਦੇ ਕਰੀਬ Alauddin Khalji ਕੋਲੇ ਫੌਜ ਹੁੰਦੀ ਸੀ। ਉਹ ਸੋਚਦਾ ਸੀ ਵੀ ਜੇ ਮੈਂ ਇਹਨਾਂ ਨੂੰ ਤਨਖਾਹ ਦੇਈ ਗਿਆ ਤਾਂ ਪੰਜ ਸਾਲ ਤੱਕ ਹੀ ਤਨਖਾਹ ਦੇ ਪਾਊਂਗਾ। ਇਸ ਕਰਕੇ ਉਹਨੇ ਸੋਚਿਆ ਵੀ ਮੈਂ ਇਹਨਾਂ ਦੀ ਫੌਜਾਂ ਦੀ ਥੋੜ੍ਹੀ ਜਿਹੀ ਤਨਖਾਹ ਘਟਾ ਦਿਆਂ ਤਾਂ ਕਿ ਲੰਮਾ ਸਮਾਂ ਚੱਲਣ। ਤੇ ਇਸ ਕਰਕੇ ਉਹਨੇ ਆਮ ਤਾਂ ਕਿ ਜੇ ਤਨਖਾਹ ਘਟਦੀ ਸੀ ਤਾਂ ਬਗਾਵਤ ਹੋਣ ਦਾ ਡਰ ਸੀ। ਇਸ ਕਰਕੇ ਉਹਨੇ ਕੀ ਕੀਤਾ ਵੀ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਭਾਅ ਘਟਾਤੇ, ਇਹਦੇ ਨਾਲ ਲੋਕਾਂ ਨੂੰ ਕੋਈ ਦਿੱਕਤ ਨਹੀਂ ਆਈ, ਤਨਖਾਹ ਵੀ ਘਟਾ ਦਿੱਤੀ ਤੇ ਲੰਮਾ ਸਮਾਂ ਚੱਲਦੇ ਰਹੇ। ਇਹ ਤੋਂ ਬਿਨਾਂ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਭਾਅ ਤਾਂ ਕੰਟਰੋਲ ਕਰਨੇ ਹੀ ਸੀ। ਉਹਨੇ ਜਿਹੜੀ ਬਗਾਵਤਾਂ ਨੂੰ ਰੋਕਣ ਲਈ ਇਹ ਕਹਿਤਾ ਵੀ ਇੱਕ ਬੰਦਾ ਭਾਵੇਂ ਉਹ ਚੌਧਰੀ ਆ, ਭਾਵੇਂ ਉਹ ਕੋਈ ਨੰਬਰਦਾਰ ਆ, ਕੁਛ ਵੀ ਆ, ਉਹ ਦੋ ਮੱਝਾਂ ਰੱਖ ਸਕੂਗਾ, ਬਾਰਾਂ ਬੱਕਰੀਆਂ ਤੋਂ ਵੱਧ ਨਹੀਂ ਉਹ ਰੱਖ ਸਕਦਾ, ਦੋ ਬਲਦ ਰੱਖ ਸਕਦਾ, ਪਾਬੰਦੀ ਲਾ ਤੀ ਸਾਰਿਆਂ ਤੇ। ਇਦੂੰ ਵੱਧ ਜੇ ਕੋਈ ਰੱਖੂਗਾ, ਵਾਧੂ ਮਾਲ ਖਜ਼ਾਨਾ ਜਿਹਦੇ ਕੋਲੇ ਸਾਰਾ ਕਹਿੰਦਾ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਾ ਦਿਓ, ਇਦੂੰ ਉੱਤੇ ਕਿਸੇ ਨੂੰ ਕੁਛ ਨਹੀਂ ਮਿਲਣਾ। ਇਹੋ ਜਿਹੇ ਪ੍ਰਬੰਧ ਵੀ ਉਹਨੇ ਕੀਤੇ ਸੀਗੇ Alauddin Khalji ਨੇ। ਅਸਲ ਦੇ ਵਿੱਚ Alauddin Khalji ਬਲੱਡ ਪ੍ਰੈਸ਼ਰ ਦਾ ਮਰੀਜ਼ ਵੀ ਸੀ ਤੇ ਉਹਨੇ ਵੱਡੇ ਵੱਡੇ ਸੁਪਨੇ ਵੀ ਲਏ ਸੀਗੇ। ਉਹ ਕਿਸੇ ਤੇ ਆਪਦੇ ਪਰਿਵਾਰ 'ਚ ਯਕੀਨ ਵੀ ਨਹੀਂ ਸੀ ਕਰਦਾ। ਇੱਕ ਮਲਿਕ ਕਾਫੂਰ ਨਾਂ ਦਾ ਬੰਦਾ ਹੋਇਆ ਸੀ, ਉਹਨੂੰ ਕਹਿਤਾ ਵੀ ਤੂੰ ਰਾਜ ਸਾਂਭਿਆ ਕਰ, ਮੈਂ ਮੈਨੂੰ ਹੋਰ ਕਿਸੇ ਤੇ ਯਕੀਨ ਨਹੀਂ। ਉਸੇ ਬੰਦੇ ਨੇ ਖਿਲਜੀ ਦੇ ਵੰਸ਼ ਦੇ ਸਾਰੇ ਬੰਦਿਆਂ ਨੂੰ ਮਾਰਨਾ ਸ਼ੁਰੂ ਕਰਤਾ ਤੇ ਆਖਰ ਦੇ ਵਿੱਚ ਉਹ ਸੁਲਤਾਨ ਬਣਨ ਦੇ ਸੁਪਨੇ ਵੀ ਲੈਣ ਲੱਗ ਪਿਆ ਸੀ ਤੇ ਸੁਲਤਾਨ ਆਪਦੇ ਆਪ ਨੂੰ ਕਹਿ ਲਓ ਕਿ ਬਣਾ ਵੀ ਲਿਆ ਸੀਗਾ। ਜਿਹੜਾ Alauddin Khalji ਸੀ, ਤੇਰਾਂ ਸੌ ਸੋਲਾਂ, ਦੋ ਜਨਵਰੀ ਤੇਰਾਂ ਸੌ ਸੋਲਾਂ ਨੂੰ ਉਹ ਇਸ ਸੰਸਾਰ ਤੋਂ ਅਲਵਿਦਾ ਹੋ ਗਿਆ ਸੀ Alauddin Khalji. ਪਰ ਇਹਦਾ ਜੀਵਨ ਬਹੁਤ ਪਰੇਸ਼ਾਨੀਆਂ ਵਾਲਾ ਸੀਗਾ। ਮੈਂ ਕਿਹਾ ਮੋਟੀਆਂ ਮੋਟੀਆਂ ਤੁਹਾਨੂੰ ਜਾਣਕਾਰੀ ਦੱਸਦਾ ਵੀ ਘੋੜੇ ਦਾਗਣ ਦਾ ਕੰਮ ਕਿਵੇਂ ਚੱਲਿਆ, ਉੱਥੋਂ ਗੱਲ ਚੱਲੀ ਸੀ। ਸੋ ਇਸ ਤਰੀਕੇ ਦੀਆਂ ਇੰਟਰਸਟਿੰਗ ਵੀਡੀਓਜ਼ ਦੇਖਣ ਲਈ ਤੁਸੀਂ ਸਾਡਾ ਚੈਨਲ Harbhej Sidhu ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਵੀ ਕਰ ਦਿਓ। ਧੰਨਵਾਦ, ਮਿਹਰਬਾਨੀ।